ਅੱਜ ਪੰਜਾਬ ਦੀ ਗੱਲ ਕਰਦੇ ਆਂ ਕਿ ਪੰਜਾਬ ਦੀ ਮਿੱਟੀ ਦੇ ਵਿੱਚ ਕਿੰਨੀ ਖੁਸ਼ਬੂ ਹੈ। ਪੰਜਾਬ ਪੰਜਾਬੀਅਤ ਨੂੰ ਸਮਰਪਿਤ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਤੇ ਇੱਥੇ ਜੇ ਇਹ ਅਜਿਹੀ ਧਰਤੀ ਹੈ, ਜੇ ਦੋ ਮੁੱਠ ਦਾਣੇ ਦਾ ਛਿੱਟਾ ਦੇ ਆਵੇ ਨਾ ਕਿਸਾਨ, ਤੇ ਖਾਣ ਜੋਗੇ ਦਾਣੇ ਹੋ ਜਾਂਦੇ ਆ। ਪੰਜ ਦਰਿਆਵਾਂ ਦੀ ਧਰਤੀ ਸੀ ਪੰਜਾਬ। ਇੱਥੇ ਹੁਣ ਵੱਖ-ਵੱਖ ਜਥੇਬੰਦੀਆਂ ਬਣੀਆਂ ਵੀਆਂ, ਵੱਖ-ਵੱਖ ਪਾਰਟੀਆਂ ਬਣੀਆਂ ਵੀਆਂ, ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਹੋਇਆ ਹੈ। ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਠੀਕ ਹੈ, ਸਕੂਲ ਦੇ ਵਿੱਚੋਂ ਆਪਾਂ ਇੱਕ ਦੁਨਿਆਵੀ ਵਿੱਦਿਆ ਲੈ ਲੈਂਦੇ ਹਾਂ, ਉਹ ਕਿਤਾਬਾਂ ਤੱਕ ਸੀਮਤ ਰਹਿ ਜਾਂਦੀ ਹੈ ਤੇ ਜਦੋਂ ਨੂੰ ਬੰਦਾ ਕਾਇਦੇ ਕਾਨੂੰਨ ਨੂੰ ਸਿੱਖਦਾ, ਉਦੋਂ ਨੂੰ ਬੁੱਢਾ ਹੋ ਜਾਂਦਾ ਤੇ ਉਦੋਂ ਨੂੰ ਉਹ ਮੁਕੱਦਮਿਆਂ, ਪਰਚਿਆਂ ਦੀ ਝੜੀ ਤੇ ਦਲਦਲ ਦੇ ਵਿੱਚ ਫਸ ਜਾਂਦਾ। ਇਸੇ ਤਰ੍ਹਾਂ ਆਹ ਹੁਣ ਸਿਲਸਿਲਾ ਚੱਲਿਆ ਹੋਇਆ ਪੰਜਾਬ ਦੇ ਵਿੱਚ। ਦਿੱਲੀ ਤੋਂ ਜਥੇਬੰਦੀਆਂ ਆਈਆਂ, ਪੰਜਾਬ ਦੇ ਵਿੱਚ ਫੇਰ ਕੰਮ ਸ਼ੁਰੂ ਹੋ ਗਿਆ। ਜਿਉਂਦ ਪਿੰਡ ਦੇ ਵਿੱਚ ਮਸਲਾ ਹੈ ਜ਼ਮੀਨ ਦਾ। ਤਾਂ ਹੁਣ ਇੱਥੇ ਨੌਜਵਾਨਾਂ ਤੇ ਪਰਚੇ ਦਰਜ ਹੋਣੇ ਆ, ਉਹਨਾਂ ਦੀ ਸਾਲ-ਸਾਲ ਭਰ ਜ਼ਮਾਨਤ ਨਹੀਂ ਹੁੰਦੀ, ਉਹਨਾਂ ਦੀਆਂ ਪੜ੍ਹਾਈਆਂ ਰੁਲ ਜਾਂਦੀਆਂ, ਮਾਨਸਿਕ ਤੌਰ ਤੇ ਅਪਸੈਟ ਹੋ ਜਾਂਦਾ। ਜੋ ਜਵਾਕ ਨੇ ਨਾ ਵੇਖਿਆ ਹੋਵੇ, ਜੇਲ੍ਹ ਵਗੈਰਾ ਨਾ ਦੇਖੀ ਹੋਵੇ 20-22 ਸਾਲ ਦੇ ਬੱਚੇ ਨੇ, ਤਾਂ ਉਹਨੂੰ ਇਹ ਹੋ ਜਾਂਦਾ ਵੀ ਯਾਰ ਹਜੇ ਤਾਂ ਕੱਚਿਆਂ 'ਚ ਆਏ ਆ, ਜੇ ਕੱਲ੍ਹ ਨੂੰ ਸਜ਼ਾ ਹੋ ਗਈ ਪਤਾ ਨਹੀਂ ਕੀ ਕੁਝ ਹੋ ਜਾਣਾ। ਇਹ 'ਚ ਕੋਈ ਦੋ ਰਾਏ ਨਹੀਂ, ਅਦਾਲਤਾਂ ਬੜੀਆਂ ਸਖਤ ਨੇ। ਤੇ ਦੂਸਰਾ ਉੱਥੇ ਕੋਈ ਸੁੱਖ ਸਹੂਲਤ ਨਹੀਂ, ਜਿਹੜੇ ਹੁਣ ਆਪਣੇ ਬੱਚੇ ਲੈ ਰਹੇ ਆ ਉਹ ਜੇਲ੍ਹ ਨਹੀਂ ਕੱਟ ਸਕਦੇ, ਕਿਸੇ ਦੇ ਵੀ ਬੱਚੇ ਹੈ। ਤੀਸਰਾ, ਹਾਥੀ ਦੇ ਕੰਨਾਂ 'ਚ ਜਿਹੜੀਆਂ ਰੋਟੀਆਂ ਆਉਂਦੀਆਂ ਉੱਥੇ ਇੱਕ ਰੋਟੀ ਬੱਸ ਕਰਾ ਦਿੰਦੀ ਹੈ। ਇਸ ਕਰਕੇ ਸਾਡੀ ਇੱਕ ਬੇਨਤੀ ਹੈ ਕਿਸਾਨ ਯੂਨੀਅਨਾਂ ਨੂੰ, ਜਥੇਬੰਦੀਆਂ ਨੂੰ, ਆਗੂਆਂ ਨੂੰ ਕਿ ਜਿਹੜੇ ਸਾਡੇ ਨੌਜਵਾਨ ਹੈ ਉਹਨਾਂ ਦਾ ਖਾਸ ਹੈ ਜਿਹੜਾ ਖਿਆਲ ਰੱਖਿਆ ਜਾਵੇ, ਉਹਨਾਂ ਨੂੰ ਦਲਦਲ ਦੀ ਅੱਗ ਵੱਲ ਨਾ ਧਕੇਲਿਆ ਜਾਵੇ, ਕਿਉਂਕਿ ਜ਼ਮੀਨ ਨੇ ਇੱਥੇ ਰਹਿ ਜਾਣਾ ਹੈ, ਸਾਰ ਧਨ ਪੂੰਜੀ ਨੇ ਇੱਥੇ ਰਹਿ ਜਾਣਾ ਹੈ, ਭੂਮੀ ਨੇ ਇੱਥੇ ਰਹਿ ਜਾਣਾ ਹੈ। ਇੱਕ ਜੀਵਨ ਸ਼ੈਲੀ ਹੈ ਜਿਹੜਾ ਬੰਦਾ ਬਸਰ ਕਰਕੇ ਜਾਂਦਾ ਇਸ ਧਰਤੀ ਤੇ, ਤੇ ਜੋ ਉਹਦੀ ਜੀਵਨ ਹੈ ਜਿਹੜਾ ਉਹਦਾ ਜੇ ਜੇਲ੍ਹ 'ਚ ਹੀ ਰਹਿ ਗਿਆ, ਜੇਲ੍ਹ 'ਚ ਹੀ ਕੱਟਿਆ ਗਿਆ, ਤੇ ਉਹਦੇ ਪੱਲੇ ਧੇਲੇ ਕੁਝ ਨਹੀਂ ਰਿਹਾ। ਮਾਨਸਿਕ ਤੌਰ ਤੇ ਅਪਸੈਟ ਹੋ ਜਾਂਦਾ ਬੰਦਾ। ਇਹੀ ਗੱਲ ਹੈ ਕੱਲ੍ਹ ਜਿਹੜੀ ਪੁਲਿਸ ਨੇ ਫੜੇ ਆ, ਰੋੜੇ ਫੜੇ ਆ ਟਰਾਲੀਆਂ ਦੇ ਵਿੱਚੋਂ, ਗੱਡੀਆਂ ਦੇ ਵਿੱਚੋਂ, ਉਗਰਾਹਾਂ ਗਰੁੱਪ ਤੋਂ।
ਤੇ ਜਦੋਂ ਗੱਦੇ ਚੱਕੇ ਥੱਲੇ ਡਾਂਗਾਂ, ਸੋਟੀਆਂ, ਰੋੜੇ, ਕਿ ਇਹ ਕਾਹਦੇ ਵਾਸਤੇ? ਇਹ ਕਹਿੰਦੇ ਜੀ ਤੁਸੀਂ ਅੱਥਰੂ ਗੈਸ ਸੁੱਟਦੇ, ਅਸੀਂ ਵੀ ਰੱਖਾਂਗੇ। ਉਹ ਟਰਾਲੀ ਦਿੰਦੀ ਸੀ ਪੁਲਿਸ, ਅਖੇ ਰੋੜਿਆਂ ਦੀ ਭਰੀ ਲਵਾਂਗੇ ਅਸੀਂ, ਅਸੀਂ ਹੋਰ ਇਕੱਠੇ ਕਰ ਲਾਂਗੇ। ਦੇਖੋ, ਉਹਨਾਂ ਨੂੰ ਡਰਾਉਂਦੇ ਆ, ਹੋਰ ਇਕੱਠੇ ਕਰ ਲਾਂਗੇ। ਮਸਲੇ ਨੂੰ ਨਹੀਂ ਸਮੇਟਣਾ, ਮਾਨਸਿਕ ਤੌਰ ਤੇ ਕੰਮ ਇਹ ਹੈ ਕਿ ਇੱਕ ਕਲੇਸ਼ ਨਿਬੜਿਆ, ਦੂਜਾ ਫੇਰ ਆਪਾਂ ਸ਼ੁਰੂ ਰੱਖਣਾ ਹੈ, ਛਿੰਝੜੀ ਛੇੜੀ ਰੱਖਣੀ ਹੈ। ਸੋ ਵੀਰੋ, ਨੌਜਵਾਨੋ, ਸਾਡੀ ਬੇਨਤੀ ਇਹ ਹੈ ਵੀ ਨਾ ਕੋਈ ਕਿਸੇ ਦੇ ਸਮਝ ਹੈ ਸਮਝੇ, ਨਾ ਹੀ ਕੋਈ ਆਪਾਂ ਐਡੇ ਵਿਦਵਾਨ ਹੈ। ਹਰ ਬੰਦੇ ਦਾ ਆਪੋ ਆਪਣਾ ਦਿਮਾਗ ਹੈ, ਇਹ ਨਹੀਂ ਪਤਾ ਬੰਦਾ ਕਿਸ ਕਿਸ ਗੱਲ ਤੇ ਕੰਮ ਕਰ ਰਿਹਾ ਹੈ, ਉਹਦੀ ਸੋਚ ਕੀ ਹੈ, ਉਹਦੀ ਥਿੰਕਿੰਗ ਕੀ ਹੈ। ਹੁਣ ਕੋਈ ਸੱਚਾਈ ਵਾਸਤੇ ਕੰਮ ਕਰ ਰਿਹਾ, ਕੋਈ ਉਹਦੀ ਆੜ ਦੇ ਵਿੱਚ ਕੰਮ ਕਰ ਰਿਹਾ। ਪਰ ਇੰਨਾ ਕੁ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਅਸੀਂ ਕਿ ਜਿਵੇਂ ਉਗਰਾਹਾਂ ਵਰਗੇ ਆ ਜੋਗਿੰਦਰ ਸਿੰਘ ਜੀ, ਇਹ ਤਾਂ ਖਾਈ ਪੀ ਬੈਠੇ ਆ, 80-80 ਸਾਲ ਦੇ ਹੋ ਗਏ, ਤੇ ਤੁਸੀਂ ਇਹਨਾਂ ਦੀ ਕਮਾਂਡ ਵਿੱਚ ਆ ਕੇ ਇਵੇਂ ਮੁਕੱਦਮਿਆਂ ਦੀ ਝੜੀ ਦੇ ਵਿੱਚ ਫਸ ਜਾਓ, ਤੇ ਪੁਲਿਸ ਨਾਲ ਵੈਰ ਵੀ ਮਾੜਾ ਤੇ ਪੁਲਿਸ ਨਾਲ ਦੋਸਤੀ ਵੀ ਮਾੜੀ ਹੈ। ਜਦੋਂ ਇੱਕ ਦੋ ਪਰਚੇ ਦਰਜ ਹੋ ਜਾਣ, ਫਿਰ ਦੋ ਚਾਰ ਹੋਰ ਥਾਣਿਆਂ ਚ ਹੋ ਜਾਂਦੇ, ਫਿਰ ਪੁਲਿਸ BC ਬਣਾ ਦਿੰਦੀ ਹੈ, ਬੈਡ ਕਰੈਕਟਰ, ਫਿਰ ਉਹਦੀ ਹਾਜ਼ਰੀ ਲੱਗਦੀ ਹੈ ਥਾਣੇ ਦੇ ਵਿੱਚ। ਫਿਰ ਉਹ ਕਹਿੰਦੇ ਜੀ ਸਾਨੂੰ ਤਾਂ ਫਲਾਨਾ ਲੈ ਗਿਆ ਜੀ, ਸਾਡਾ ਟਰਾਲੀ ਤੇ ਚੜ੍ਹਾ ਕੇ ਮੁੰਡੇ ਨੂੰ ਲੈ ਗਿਆ। ਇਸ ਰਾਹ ਨਾ ਪਾਓ, ਕਾਨੂੰਨ ਨੂੰ ਕਦੇ ਆਪਣੇ ਹੱਥ ਵਿੱਚ ਨਾ ਲਓ। ਹੁਣ ਜਿਹੜਾ ਝੰਡਾ ਸਿੰਘ ਆ, ਜੇਠੂਕੇ ਹੈ ਬਜ਼ੁਰਗ ਉਗਰਾਹਾਂ ਗਰੁੱਪ ਦਾ, ਉਹ ਕੱਲ੍ਹ DSP ਜਾਂ ਇੰਸਪੈਕਟਰ ਰੈਂਕ ਦੇ ਅਧਿਕਾਰੀ ਨਾਲ ਬਹਿਸ ਕਰ ਰਿਹਾ ਸੀ ਕਿ ਅਸੀਂ ਰੋੜੇ ਹੋਰ ਚੱਕ ਲਾਂਗੇ, ਸਾਡੀ ਟਰਾਲੀ ਰੋੜਿਆਂ ਦੀ ਭਰੀ ਦਿਓ। ਉਹ ਕਹਿੰਦੇ ਵੀ ਟਰਾਲੀ ਦੇ ਦਿੰਨੇ ਆ। ਨਹੀਂ, ਅਸੀਂ ਕਹਿੰਦੇ ਹੋਰ ਇਕੱਠੇ ਕਰਨ ਜਾਣਦੇ ਆ। ਇਹ ਮੈਂ ਤੁਹਾਨੂੰ ਦੱਸਦਾ, 20 ਕੁ ਸਾਲ ਪਹਿਲਾਂ 50 ਪੈਸੇ ਬੱਸ ਕਿਰਾਇਆ ਵਧਿਆ ਸੀ। ਇਹੀ ਝੰਡੇ ਵਰਗਿਆਂ ਨੇ ਡੰਡੇ 'ਚ ਝੰਡਾ ਪਾ ਕੇ ਜਿਹੜਾ ਹੈ ਕਿ ਹੜਤਾਲਾਂ ਕਰਾਈਆਂ, ਤਾਂ ਉੱਥੇ ਵਿਰੋਧ ਕੀਤਾ ਇਹਨਾਂ ਨੇ ਕਿ ਬੱਸ ਦਾ 50 ਪੈਸੇ ਕਿਰਾਇਆ ਵਧਾਇਆ, ਕਿਉਂ ਵਧਾਇਆ? 20 ਸਾਲ ਪੁਰਾਣੀ ਗੱਲ ਹੈ। ਉੱਥੇ ਉਸ ਮੁੱਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਮਾਰੇ ਗਏ ਸੀ। ਫਿਰ ਇਹਨਾਂ ਨੂੰ ਜੇਲ੍ਹ ਵੀ ਹੋਈ ਆ, ਫੜੇ ਆ, ਜੋ ਵੀ ਅੱਗੇ ਟ੍ਰਾਇਲ ਚੱਲਿਆ। ਹੁਣ ਉਦੋਂ ਬਾਅਦ ਕਿਰਾਇਆ ਜਿਹੜਾ ਉਹ 50 ਪੈਸੇ ਕੀ, ਉਹ 100 ਵਾਰੀ ਵਧ ਗਿਆ। 100 ਵਾਰੀ ਜਿਹੜਾ ਕਿਰਾਇਆ ਵਧ ਗਿਆ। ਇਸ ਕਰਕੇ ਜਿਹੜੀ ਗੱਲ ਹੈ ਕਿ ਕਿਰਾਇਆ ਕਿੰਨੇ ਵਾਰੀ ਵਧ ਗਿਆ, ਜੇਲ੍ਹਾਂ ਕਟਾਤੀਆਂ, ਹੁਣ ਆਪਾਂ ਇਹ ਗੱਲ ਕਰਦੇ ਆਂ ਵੀ ਉਦੋਂ ਜਿਹੜੇ ਮੁਲਾਜ਼ਮ ਮਾਰੇ ਗਏ, ਨਾ ਉਹ ਵਾਪਸ ਆਉਂਦੇ ਆ, ਨਾ ਉਹਨਾਂ ਦੀ ਜਿਹੜੀ ਪੂਰਤੀ ਆ ਪੂਰੀ ਹੁੰਦੀ ਹੈ। ਇਸ ਕਰਕੇ ਜਿਹੜੀਆਂ ਯੂਨੀਅਨ ਹੈ, ਇਹ ਬਿਨਾਂ ਪਲਾਨ ਤੋਂ ਚੱਲਦੀਆਂ ਤੇ ਉਹੀ ਉਹਦੀ ਮੈਂਟੈਲਿਟੀ ਹੈ, ਉਹੀ ਉਹਦੀ ਮਾਨਸਿਕਤਾ ਹੈ। ਕੱਲ੍ਹ ਉੱਥੇ ਪੁਲਿਸ ਨਾਲ ਆ ਜਿਹੜਾ ਉਹ ਗਰਮੋ ਗਰਮੀ ਹੋਇਆ, ਕਿਉਂਕਿ ਪਹਿਲਾਂ ਹੋਇਆ 50 ਪੈਸੇ ਕਿਰਾਏ ਪਿੱਛੇ ਵੀ ਤੁਸੀਂ ਕਿਉਂ 50 ਪੈਸੇ ਲਾਓਗੇ। ਉਹ ਜਿਹੜਾ ਬੰਦਾ ਹੁਣ ਜਿਹਨੇ ਛੇਤੀ ਜਾਣਾ ਹੁੰਦਾ, ਉਹਦਾ ਗੱਡੀ ਵੀ ਕਰਾ ਲੈਂਦਾ, ਭਾਵੇਂ 500 ਚ ਹੋ ਜੇ, ਵੀ ਤੁਸੀਂ ਕਿਹਨੂੰ ਕਿਹਨੂੰ ਸੁਧਾਰੋਗੇ। ਕਿਰਾਇਆ ਵੱਧ ਗਿਆ, ਕਿਰਾਇਆ ਅਸੀਂ ਤਾਂ ਕਹਿੰਦੇ ਹੋਰ ਵਧੇ ਕਿਰਾਇਆ। ਬੱਸ ਪਾਸ ਜਿਹੜੇ ਮੁਫਤ ਕਰਿਆ ਲੇਡੀਜ਼ ਨੂੰ, ਕਿਰਾਇਆ ਲਾਗੂ ਕੀਤਾ ਜਾਵੇ। ਉਹਦੇ ਨਾਲ ਦੇਸ਼ ਦੇ, ਸਟੇਟ ਦੇ ਖਜ਼ਾਨੇ ਦੇ ਵਿੱਚ ਪੈਸਾ ਜਾਂਦਾ ਉਹਦਾ GST ਲੱਗ ਕੇ, ਤੇ ਓਨਾ ਹੀ ਤੇਲ ਮਹਿੰਗਾ ਹੁੰਦਾ। ਉਹ 'ਚ ਫਿਰ ਡਰਾਈਵਰ, ਕੰਡਕਟਰ, ਹੋਰ ਕੋਈ ਗੱਡੀ ਝਾੜਨ ਵਾਲਾ 100 ਬੰਦਾ ਕੰਮ ਕਰਦਾ, ਮਾਲਕ ਤੋਂ ਲੈ ਕੇ ਬੱਸ ਮਾਲਕ ਹੋ ਗਿਆ, ਗੱਡੀ ਉਹਨੂੰ ਝਾੜਦਾ ਜਿਹੜਾ ਉਹ ਹੋ ਗਿਆ, ਚਲਾਉਂਦਾ ਕੰਡਕਟਰ ਹੈ, ਫਿਰ ਉਹਦਾ ਸਪੇਅਰ ਪਾਰਟਸ ਉਹਨੂੰ ਠੀਕ ਕਰਾਉਣੇ ਆ, ਫਿਰ ਜਿੱਥੋਂ ਪੰਪ ਤੋਂ ਤੇਲ ਪਾਉਣਾ 20 ਬੰਦੇ ਉੱਥੇ ਕੰਮ ਕਰਦੇ ਆ, ਫਿਰ ਕੱਚਾ ਤੇਲ ਜਿੱਥੋਂ ਆਉਂਦਾ, ਕਿੰਨੇ ਬੰਦਿਆਂ ਨੂੰ ਕਮਾਈ ਹੋ ਗਈ। ਤੇ ਉਹ 50 ਪੈਸਿਆਂ ਦੇ ਇਹਦੇ ਡੰਡੇ 'ਚ ਝੰਡਾ ਪਾ ਕੇ ਝੰਡਾ ਸਿਉਣ ਤੋਂ ਵੇਲੇ 2 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ ਸੀ। ਇਸ ਕਰਕੇ ਜਿਹੜਾ ਇਹ ਆਉਣ ਵਾਲਾ ਸਮਾਂ ਹੈ, ਇਹ ਬੜਾ ਭਿਆਨਕ ਹੈ, ਕਿਉਂਕਿ ਐਕਸੀਲੇਟਰ ਲਾਉਂਦੇ ਆ ਨੌਜਵਾਨਾਂ ਦੇ। ਨੌਜਵਾਨਾਂ ਜਿਹੜੇ 20-25 ਸਾਲ ਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਫਿਰ ਇਹ ਪਿੰਡਾਂ 'ਚ ਸੂਚਨਾ ਬੋਲਦੇ ਆ ਵੀ ਤੇਰਾ ਅਸੀਂ ਭਾਂਡਾ ਸਿੱਟ ਦਿਆਂਗੇ ਜੇ ਤੂੰ ਰੈਲੀ ਦੇ ਵਿੱਚ ਨਹੀਂ ਜਾਂਦਾ। ਅਗਲਾ ਝੇਪੋ ਝੇਪ ਜਾ ਵੜਦਾ ਤੇ ਉੱਥੇ ਫਿਰ ਜੀ ਪਰਚਾ ਦਰਜ ਹੋ ਜਾਂਦਾ, ਮੇਰਾ ਤਾਂ ਜੀ ਮੋਟਰਸਾਈਕਲ ਫੜ ਲਿਆ, ਮੇਰਾ ਜੀ ਟਰੈਕਟਰ ਅੰਦਰ ਦੇਤਾ, ਮੇਰੀ ਜੀ ਟਰਾਲੀ ਦੇਤੀ, ਕਿਸੇ ਕੋਲ ਕੋਈ ਬਿੱਲ ਨਹੀਂ, ਕਿਸੇ ਕੋਲ ਕੋਈ ਬੀਮਾ ਨਹੀਂ। ਇਸ ਕਰਕੇ ਜਿਹੜਾ ਸਾਡਾ ਨੁਕਸਾਨ ਜਿਹੜਾ ਹੋ ਜਾਂਦਾ। 75% ਜਿਹੜੀ ਪੁਲਿਸ ਆ ਉਹ ਇਸ ਕੰਮ ਤੇ ਲੱਗੀ ਹੋਈ ਹੈ। ਵੱਟ ਦਾ ਰੌਲਾ ਜੀ, ਉੱਥੇ ਬੈਲ ਪਾਊਗਾ ਜੀ, ਅੱਜ ਕੁਰਕੀ ਰੋਕੀ ਆ ਜੀ, ਕੱਲ੍ਹ ਨੂੰ ਉੱਥੇ ਧਰਨਾ ਲਾਤਾ ਜੀ, ਉੱਥੇ ਲਾਸ਼ ਰੱਖ ਲਈ ਜੀ, ਅੱਜ ਚਿੱਟੇ ਵਾਲਾ ਫੜ ਲਿਆ, ਚਿੱਟੇ ਵਾਲਾ ਮਰ ਗਿਆ ਜੀ। ਆਹ ਕੰਮਾਂ ਤੇ ਹੋਏ ਵੇ। ਜਿਹੜਾ ਪੁਲਿਸ ਦਾ ਸਹੀ ਕੰਮ ਆ, ਉਹ ਤਾਂ ਪੁਲਿਸ ਨੂੰ ਹੋਣ ਹੀ ਦਿੰਦੇ। ਤੇ ਲੋਕ ਭੌਂਕਦੇ ਫਿਰਦੇ, ਇੱਕ ਪੰਜਾਬੀ ਦਾ ਸ਼ਬਦ ਹੈ ਇਹ, ਦਰਖਾਸਤਾਂ ਦੇ ਕੇ ਜਿਨ੍ਹਾਂ ਨੂੰ ਕੋਈ ਨਿਆਂ ਨਹੀਂ ਮਿਲਦਾ। ਨਿਆਂ ਤਾਂ ਤਾਂ ਮਿਲੂਗਾ ਜੇ ਉੱਥੇ ਕੋਈ ਅਫਸਰ ਬੈਠੂਗਾ। ਉਹ ਤਾਂ ਫੋਨ ਕਰ ਦਿੰਦੇ ਆ ਵੀ ਆ ਜਾ DSP ਸਿਆਂ, ਆ ਜਾ ਭੀਖੀ, ਆ ਜਾ ਇੱਥੇ ਮੀਟਿੰਗ ਆ, ਆ ਜਾ ਭੀਖੀ ਇੱਥੇ ਧਰਨਾ ਲੱਗਿਆ, ਅੱਜ ਕੈਂਚੀਆਂ ਤੇ ਲੱਗਿਆ, ਅੱਜ ਰਮਦਿੱਤੇ ਵਾਲੇ ਲੱਗਿਆ, ਅੱਜ ਇੱਧਰ ਲੱਗਿਆ, ਅੱਜ ਉੱਧਰ ਲੱਗਿਆ, ਅੱਜ ਪਾਈਪ ਲਾਈਨ ਰੋਕਣਗੇ, ਅੱਜ ਫਲਾਨਾ ਰੋਕਣਗੇ। ਇਸ ਕਰਕੇ ਜਿਹੜੀ 75% ਪੁਲਿਸ ਹੈ ਉਹ ਇਹਨਾਂ ਨੇ ਇਸ ਕੰਮ ਤੇ ਲਾ ਰੱਖੀ ਤੇ ਜਿਹੜੀ 25 ਰਹਿ ਗਈ ਉਹ ਲੀਡਰਾਂ ਨੇ ਗੁਲਾਮ ਕਰ ਰੱਖੀ ਹੈ। ਬੰਦਾ ਫੜ ਕੇ ਮਗਰੋਂ ਲਿਆਉਂਦੇ ਆ, ਉਹ ਪਹਿਲਾਂ ਫੋਨ ਆ ਜਾਂਦਾ, ਮੈਂ ਫਲਾਨਾ MLA ਬੋਲਦਾ, ਮੈਂ ਫਲਾਨਾ ਬੋਲਦਾ, ਮੈਂ ਸਾਬਕਾ ਬੋਲਦਾ।
ਇਸ ਕਰਕੇ ਜਿਹੜੇ ਨੌਜਵਾਨ ਹੈ ਖਾਸ ਕਰਕੇ, ਇਹ ਤਾਂ ਨਹੀਂ ਸੰਭਲਦੇ ਭਾਈ। ਆਪਦਾ ਇਹ ਤਾਂ ਖਾਈ ਪੀ ਬੈਠੇ ਆ ਜਥੇਬੰਦੀਆਂ ਵਾਲੇ, ਤੁਹਾਨੂੰ ਮਰਵਾ ਦੇਣਗੇ, ਮੁੜ ਕੇ ਜ਼ਮਾਨਤਾਂ ਨਹੀਂ ਹੁੰਦੀਆਂ। ਉਹ ਡਿਬਰੂਗੜ੍ਹ ਦੇ ਵਿੱਚ ਬੈਠੇ ਆ ਭਾਈ ਅੰਮ੍ਰਿਤਪਾਲ ਵਰਗੇ, ਉਹ ਬਾਜੇਕੇ ਪ੍ਰਧਾਨ ਮੰਤਰੀ ਹੋਰ, ਜਿਨ੍ਹਾਂ ਨੂੰ 2-2 ਸਾਲ ਹੋ ਗਏ ਤੇ ਉਹ ਚੀਕਾਂ ਮਾਰਦੇ ਆ। ਹੁਣ ਉਹ ਕਹਿੰਦੇ ਸੰਵਿਧਾਨ ਨੂੰ ਵੀ ਮੰਨਾਂਗੇ ਅਸੀਂ, ਫਲਾਨੇ ਨੂੰ ਵੀ ਮੰਨਾਂਗੇ। ਕੋ ਪਤਾ ਲੱਗਦਾ ਉੱਥੇ ਜਦੋਂ ਹਾਥੀ ਦੇ ਕੰਨ ਜਿੱਡੀਆਂ ਜਿੱਡੀਆਂ ਰੋਟੀਆਂ ਮਿਲਦੀਆਂ ਤੇ ਬਾਹਰਲੇ ਐਕਸੀਲੇਟਰਾਂ ਨੂੰ ਕੋਈ ਨਹੀਂ ਪੁੱਛਦਾ। ਇਸ ਕਰਕੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖੋ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਰੱਖੋ, ਪੁਲਿਸ ਦਾ ਸਾਥ ਦਿਓ। ਜਿੱਥੇ ਪੁਲਿਸ ਗਲਤ ਹੈ, ਠੋਕ ਕੇ ਉਹਨਾਂ ਦੀ ਬਰਖਲਾਫ ਜਾਓ ਜਿੱਥੇ ਗਲਤ ਹੈ। ਪਰ ਜਿੱਥੇ ਹੁਣ ਪੁਲਿਸ ਨੂੰ ਰੈਵਨਿਊ ਡਿਪਾਰਟਮੈਂਟ ਨੇ ਪ੍ਰੋਟੈਕਸ਼ਨ ਵਾਸਤੇ ਲਿਆ ਸੀਗਾ, ਉੱਥੇ ਪੁਲਿਸ ਦਾ ਕੋਈ ਕਸੂਰ ਨਹੀਂ, ਕਿਉਂਕਿ ਉਹ ਹਾਈ ਕੋਰਟ ਦੇ ਹੁਕਮਾਂ ਤੇ ਜਿਹੜੀ ਉੱਥੇ ਮਿਣਤੀ ਹੋ ਰਹੀ ਹੈ। ਉਮੀਦ ਕਰਦੇ ਹਾਂ ਸਾਡੇ ਨੌਜਵਾਨ ਆ ਜਿਹੜੇ ਇਹਨਾਂ ਜਥੇਬੰਦੀਆਂ ਦੇ ਜਾਂ ਗਲਤ ਅਨਸਰਾਂ ਦੇ ਮਗਰ ਨਹੀਂ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।